ਇਹ ranger ਤਾਂ ਜੀ ਹੁਣ ਉੱਪਰਲੀ ਸਾਈਡ ਘੁੰਮ ਕੇ ਜਾ ਰਿਹਾ, ਫੁੱਲ ਗੇੜਾ। ਇਹ ਤਾਂ ਜਿਹੜਾ ਗਿਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਸੇਮ ਤੋਂ ਬਣ ਜੂ।
ਮਿਲੋ ਹੈਪੀ। ਆਪਾਂ ਬਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਮੇਰੇ ਸਹੁਰਿਆਂ ਤੋਂ। ਸਾਡੀ ਫੈਮਿਲੀ ਮੈਂਬਰ ਸਾਰੇ ਇੱਧਰ ਬੈਠੇ ਆ। ਉਧਰ ਮਾਤਾ ਵੀ ਹੈ। ਮਾਤਾ ਕਿੱਥੇ ਆ ਬਈ?
ਆ ਤੇ ਛੋਟਾ।
ਮਾਤਾ ਉਹ ਆਲੂ ਚੀਰਦੇ ਨੇ, ਸਬਜ਼ੀ ਬਣੂਗੀ। ਇਹ ਬੈਠੀ ਹੈ ਫੈਮਿਲੀ। ਮਾਤਾ ਲਈ ਇੱਕ ਗਿਫਟ ਲੈ ਕੇ ਆਏ ਆ, ਉਹ ਤੁਹਾਡੇ ਨਾਲ ਸਾਂਝਾ ਕਰਦੇ ਆ। ਆ ਮਾਤਾ ਲਈ ਗਿਫਟ ਲੈ ਕੇ ਆਏ ਜੀ, ਮਿਰਚਾਂ, ਘਰ ਦੀਆਂ ਮਿਰਚਾਂ ਨੇ, ਛੱਤ ਤੇ ਲਗਾਈਆਂ ਹੋਈਆਂ ਨੇ, ਦੇਖੋ ਪੱਕ ਗਈਆਂ। ਮਾਤਾ ਕਹਿੰਦੇ ਚੱਲ ਕੋਈ ਨਾ, ਆਪਾਂ ਇਹਦਾ ਮਿਰਚਾਂ ਦਾ ਅਚਾਰ ਬਣਾ ਲਵਾਂਗੇ ਨਾ। ਤੇ ਆਜੋ, ਅੱਜ ਸਰਪ੍ਰਾਈਜ਼ ਹੈ, ਬਣੇ ਰਹੋ ਬਲੌਗ ਦੇ ਨਾਲ। ਕਿਹੜਾ ਸਰਪ੍ਰਾਈਜ਼ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਮਾਤਾ ਦਾ ਕਿਚਨ, ਬਿਊਟੀਫੁਲ ਕਿਚਨ। ਆ ਬੈਠੀ ਹੈ ਮਾਤਾ ਸਾਡੀ, ਲੱਗੀ ਹੋਈ ਮਾਤਾ ਆਲੂ। ਅੱਜ ਆਲੂ ਮਟਰਾਂ ਦੀ ਸਬਜ਼ੀ ਬਣੂਗੀ। ਆ ਦੇਖੋ ਜੀ, ਜਪ ਜੀ। ਜਪ ਜੀ ਨੇ ਅੱਜ ਭੂਆ ਨੇ ਉਹਦੀ ਨੇ ਸੂਟ ਸਿਲਾਈ ਕੀਤਾ। ਜਪ ਜੀ, ਦਿਖਾਈ ਤੇਰਾ ਸੂਟ। ਓਹੋ, ਨਹੀਂ, ਰਹਿਣ ਦੇ, ਨੀਚੇ ਕਰ ਕਮੀਜ਼। ਇਹ ਜ਼ਿਆਦਾ ਚੌ ਚੜਾ ਗਈ। ਤੇ ਲਓ ਜੀ, ਅਜੇ ਰਮਨ ਤਿਆਰ ਹੋ ਰਹੀ ਆ, ਆਪਾਂ ਚੱਲਦੇ ਆਂ। ਕੀ ਕਰਦੇ ਆ? ਬਾਹਰ ਡੌਗੀ ਦਿਖਾਏਂਗੀ? ਚੱਲ ਚੱਲ, ਇਦਾਂ ਹੀ ਚੱਲ। ਚਲੋ, ਬਾਹਰ ਡੌਗੀ ਦਿਖਾਊਗੀ ਜਪ ਜੀ। ਜਪ ਜੀ ਕਹਿੰਦੀ ਉਹ ਬੈਠਾ ਡੌਗੀ। ਲਓ ਜੀ, ਇਸ ਟਾਈਮ ਹੈ ਸ਼ਾਮ ਦੇ ਟਾਈਮ, ਜਪ ਜੀ ਆਪਣੀ ਪੜਦਾਦੀ ਨਾਲ ਬੈਠੀ ਆ। ਹੁਣ ਦੇਖ ਕਿੰਨਾ ਚਾਅ ਆਪਣੀ ਬੀਬੀ ਕੋਲ ਬੈਠਣ ਦਾ। ਇਹ ਜਬ ਤੂੰ ਬੀਬੀ ਨਾਲ ਤਾਂ ਕੋਈ ਗੱਲ ਵੀ ਨਹੀਂ ਕਰਦੀ। ਅੱਛਾ, ਪਹਿਲਾਂ ਤਾਂ ਬੀਬੀ ਨੇ ਇੱਕ ਸਟੋਰੀ ਵੀ ਸੁਣਾਈ ਸੀ, ਹੈਂ? ਕਿਹੜੀ ਸੁਣਾਈ ਸੀ? ਅੱਜ ਤੂੰ ਅਮਰੂਦਾਂ ਬਾਰੇ ਕਹਿ ਰਹੀ ਸੀ। ਅਮਰੂਦ ਖਾਦੇ ਸੀ? ਖਾਦੇ ਆ। ਉਹ ਬੀਬੀ ਦੀ ਖੁੰਡੀ ਪਈ ਹੈ ਜੀ। ਆ ਦੇਖੋ ਬੀਬੀ ਦੀ ਖੁੰਡੀ। ਆ ਇੱਧਰ ਟੀਚਰਾਂ ਕਰਦੇ ਨੇ। ਜਪ ਜੀ ਆ ਗਈ ਇੱਧਰ ਵਾਪਸ ਬਾਹਰ ਖੇਡ ਕੇ। ਤੇ ਆ ਜਾਓ, ਹੁਣ ਆਪਾਂ ਤਿਆਰ ਹੋ ਕੇ ਫਿਰ ਚੱਲੀਏ। ਹਾਂਜੀ।
ਹੈਪੀ ਚਤੁਰਵੇਦੀ। ਹੈਪੀ ਚਤੁਰਵੇਦੀ।
ਅੱਛਾ।
ਤੇ ਤੁਸੀਂ ਦਾ ਨਾਮ ਕੀ?
ਚਲੋ ਸੈੱਟ ਕਰੋ। ਚਲੋ ਚੱਲੀਏ, ਸ਼ਾਮ ਹੋ ਗਈ। ਲਓ ਜੀ, ਅਜੇ ਡਿਸਕਸ਼ਨ ਚੱਲਦੀ ਆ, ਥੋੜਾ ਮਾਰਕੀਟ ਤੇ ਹੋਰ ਕੰਮ ਵੀ ਜਾਣਾ ਤੇ ਸਰਪ੍ਰਾਈਜ਼ ਅਜੇ ਬਣਿਆ ਹੋਇਆ। ਸਰਪ੍ਰਾਈਜ਼ ਆਪਾਂ ਕਿਸੇ ਨਾਲ ਸਾਂਝਾ ਨਹੀਂ ਕਰ ਰਹੇ। ਅਪ ਡਾਊਨ ਚੱਲ ਰਿਹਾ ਤੇ ਥੋੜਾ ਜਿਹਾ ਕੰਮ ਸੀ, ਅਸੀਂ ਇੱਥੇ ਰੁਕ ਗਏ। ਇਹ ਸ਼ਾਮ ਨੂੰ ਵਿਊ ਆ ਜੀ ਇੱਥੇ ਦਾ। ਆਹ ਦਰਖਤ ਦੇਖੋ ਕਿੰਨਾ ਪਿਆਰਾ। ਇਹਨਾਂ ਦੀਆਂ ਸਲਾਹਾਂ ਚੱਲਦੀਆਂ ਨੇ ਜੀ, ਕੀ ਲੈਣਾ, ਕਿੰਨਾ ਕੁ ਲੈਣਾ, ਕਿਵੇਂ ਲੈਣਾ। ਆਹ ਦੇਖੋ ਕਿੰਨਾ ਸੋਹਣਾ ਦਰਖਤ ਆ।
ਹੈਪੀ ਆਵਾਜ਼ਾਂ ਮਾਰਦਾ ਜਾਇਓ। ਲਓ ਜੀ, ਗੱਲਾਂ ਸੁਣਦੇ ਨੇ। ਚਲੋ ਆ ਦੇਖੀਏ ਕੀ ਗੱਲ ਹੋ ਗਈ। ਹੈਪੀ ਕਹਿੰਦਾ ਭਰਾਵਾ ਆਈ ਗੱਲ ਸੁਣੀ।
ਆਹ ਦੇਖੋ ਜੀ, ਚੱਲੀਆਂ ਦੋਨੇ ਮਾਮਾ ਧੀਆਂ।
ਲਓ ਜੀ, ਸਾਨੂੰ ਖੜਨਾ ਪੈ ਗਿਆ। ਉਹ ਜਿਹੜੇ ਵੀਰ ਜਾ ਰਹੇ ਨੇ ਅੱਗੇ, ਉਹ ਵੀਰ ਮਿਲ ਗਏ ਸੀ ਰਸਤੇ 'ਚ ਤੇ ਹੈਪੀ ਫੋਨ ਕਰ ਰਹੇ ਕਿ ਅਸੀਂ ਅੱਗੇ ਖੜੇ ਆ। ਚਲੋ ਪਹੁੰਚੀਏ ਫਟਾਫਟ ਉਹਨਾਂ ਕੋਲ। ਸੋਹਣੀ ਮਾਰਕੀਟ ਆ, ਦੇਖੋ ਦਰਖਤ ਦੇ ਨੀਚੇ ਰੇਹੜੀ ਲੱਗੀ ਹੋਈ ਆ। ਲਓ ਜੀ, ਅਸੀਂ ਪਹੁੰਚ ਗਏ ਦੁਕਾਨ ਤੇ। ਚਲੋ, ਇਹ Punjabi ਜੁੱਤੀਆਂ ਦੀ ਦੁਕਾਨ ਹੈ ਜੀ। ਦੁਕਾਨ ਦਾ ਨਾਮ ਨਿੰਦੀ Punjabi ਜੁੱਤੀ ਸਟੋਰ। ਆ ਦੇਖੋ ਕਿੰਨੀਆਂ ਸੋਹਣੀਆਂ ਜੁੱਤੀਆਂ ਨੇ। ਦੇਖਦੇ ਹਾਂ ਕਿਹੜੀ ਜੁੱਤੀ ਪਸੰਦ ਆਉਂਦੀ ਆ। ਲਓ ਜੀ, ਸਾਈਜ਼ ਦੇਖਦੇ ਆ। ਪੈਰ ਹਲਕੇ ਹੋਣ ਕਰਕੇ Punjabi ਜੁੱਤੀ ਦਾ ਛੋਟਾ ਸਾਈਜ਼ ਇਹ ਠੀਕ ਹੈ। ਦੇਖਦੇ ਆ ਕਿਹੜਾ ਪਸੰਦ ਆਉਂਦਾ।
ਚਲੋ ਸੋਹਣਾ।
ਜਪ ਜੀ ਨੂੰ ਕਿੰਨਾ ਚਾਅ ਹੈ। ਚਲੋ ਸਿਲੈਕਟ ਕਰਦੇ ਨੇ ਜੁੱਤੀਆਂ ਨੇ।
ਇਹ ਥੋੜੀ ਖੁੱਲਣੀ ਆ ਜੇ ਜੁੱਤੀ ਟਾਈਟ
ਹਾਂ।
ਪਤਾ ਐਵੇਂ ਚੱਪਲਾਂ ਵਾਂਗੂ।
ਹਾਂ, ਕਾਫੀ ਖੁੱਲ ਜਾਂਦੀ ਹੈ ਰਮਨ।
ਇਦੋਂ ਵੀ ਛੋਟੇ ਲੈਣੀ ਆ।
ਜੁੱਤੀ ਦਾ ਕਾਫੀ ਸਾਈਜ਼ ਦਾ ਫਰਕ ਪੈ ਜਾਣਾ।
ਕੋਈ ਨਹੀਂ, ਪਾ ਦੋ, ਛੱਡ ਦੋ, ਆਪ ਦੋ ਸਾਈਜ਼ ਨਾ ਪਾ। ਆ ਵੱਡੀ ਹੋਣੀ ਵਾਲੀ ਆ।
ਹਾਂ, ਦੇਖਦੇ ਆ। ਆ ਬਹੁਤ ਸੋਹਣੇ ਡਿਜ਼ਾਈਨ ਆ। ਆਹ ਡਿਜ਼ਾਈਨ ਨੇ। ਤੇ ਆਹ ਡਿਜ਼ਾਈਨ ਪਸੰਦ ਆਇਆ।
ਖੜੀ ਹੋ ਕੇ ਤੁਰ ਕੇ ਦੇਖ ਮਾੜਾ ਜਿਹਾ।
ਇੱਧਰ ਚੱਲ, ਉੱਥੇ ਸ਼ੀਸ਼ੇ ਦੇਖ ਲੈ। ਇੱਦਾਂ ਪਲੇਨ ਆ ਇੱਥੇ।
ਜੁੱਤੀ ਲੈਣ ਤੋਂ ਬਾਅਦ ਹੁਣ ਆਪਾਂ ਚੱਲਦੇ ਆ ਤੇ ਜਿਹੜਾ ਆਪਣਾ ਸਰਪ੍ਰਾਈਜ਼ ਹੈ ਉਹਦਾ ਸਸਪੈਂਸ ਜੇ ਜਾ ਕੇ ਹਟਾਵਾਂਗੇ। ਬਣੇ ਰਹੋ ਬਲੌਗ ਦੇ ਨਾਲ, ਲਾਈਕ ਕਰਨਾ ਨਾ ਭੁੱਲਿਓ। ਜੀ ਪਹੁੰਚ ਗਏ। ਇਹ ਲੱਗਿਆ ਹੋਇਆ carnival mela, ਪਰ ਇੱਥੇ ਪਾਰਕਿੰਗ ਨਹੀਂ ਦੇਖਣ ਨੂੰ ਮਿਲਦੀ। ਆ ਦੇਖੋ ਇਹ ਮੇਲੇ ਦੀ ਐਂਟਰੀ ਤੇ ਜੇ ਸ਼ਾਮ ਦਾ ਟਾਈਮ ਆ, ਬਹੁਤ ਸੋਹਣਾ ਵਿਊ ਆ ਤੇ ਜਿੱਦਾਂ ਜਿੱਦਾਂ ਹਨੇਰਾ ਆਊਗਾ ਹੋਰ ਵੀ ਵਧੀਆ ਹੋਊਗਾ। ਇਹ ਮੇਲੇ ਦੀ ਟਿਕਟ ਐਂਟਰੀ ਫੀਸ ਹੈਗੀ 30 ਰੁਪਏ, ਉਹ ਲੱਗੀ ਹੋਈ ਆ, ਉੱਥੇ ਟਿਕਟਾਂ ਕੱਟਦੇ ਨੇ ਤੇ ਇਧਰੋਂ ਇਹਨਾਂ ਦੀ ਐਂਟਰੀ ਆ। ਤੇ ਸ਼ਾਮ ਨੂੰ carnival ਜ਼ਿਆਦਾ ਵਧੀਆ ਲੱਗਦਾ। ਬਾਕੀ ਬਲੌਗ ਦੇ ਨਾਲ ਬਣੇ ਰਹੋ। ਜਬ ਜੀ ਤੋਂ ਇੰਤਜ਼ਾਰ ਨਹੀਂ ਹੋ ਰਿਹਾ। ਲਓ ਜੀ, ਟਿਕਟ ਬੁੱਕ ਕੀਤੀ ਜਾ ਰਹੀ ਹੈ। ਇਧਰੋਂ ਐਂਟਰੀ ਹੈ ਜੀ।
ਲੈ ਵੀ।
ਆਪਾਂ।
ਆਪਾਂ ਬਸ ਚੱਲੀਏ।
ਚਲੋ ਚਲੋ।
ਪਾਨ ਖਾਣਾ?
ਨਹੀਂ। ਲਓ ਜੀ, ਪਹੁੰਚਦੇ ਹੋਗੇ carnival. ਆ ਦੇਖੋ ਕਿੰਨਾ ਵਧੀਆ ਹੈ। ਤੇ ਇਸੇ ਤਰ੍ਹਾਂ ਇੱਧਰ ਆ ਦੇਖੋ ਕਿੰਨਾ ਵਧੀਆ ਬਣਾਇਆ ਹੋਇਆ। ਤੇ ਆ ਇਹਦਾ ਅੰਦਰਲੀ ਸਾਈਡ ਐਂਟਰੀ ਪੁਆਇੰਟ ਹੋ ਗਿਆ ਜੀ। ਇੱਧਰ ਆ ਇਹ ਕੀ ਆ? ਪਾਨ ਹੈ। ਅੱਛਾ ਚਲੋ ਆ ਜਾਓ, ਅੱਗੇ ਦੇਖਦੇ ਆ। ਆ ਬੁੱਢੀ ਦੇ ਬਾਲ ਤੇ ਉਹ ਨਾਲ ਝੂਲੇ। ਤੇ ਜਿੱਦਾਂ ਜਿੱਦਾਂ ਇੱਥੇ ਹਨੇਰਾ ਹੁੰਦਾ ਜਾਊਗਾ, ਉਦਾਂ ਉਦਾਂ ਵਧੀਆ ਵਿਊ ਬਣਦਾ ਜਾਊਗਾ। ਤੇ ਆ ਦੇਖੋ ਕਿੰਨਾ ਸੋਹਣਾ ਡੈਕੋਰੇਸ਼ਨ, ਬਹੁਤ ਸੋਹਣੀ ਆ। ਹੋਰ ਗੱਲਾਂ ਦੀਆਂ ਗੱਲਾਂ। ਮਿੱਟੀ ਦੇ ਬਰਤਨ ਕਿੰਨੇ ਸੋਹਣੇ ਆ ਨਾ। ਘੁੰਮਣ ਲਈ ਇੱਥੇ ਬਹੁਤ ਕੁਛ ਆ, ਨਵੀਆਂ ਨਵੀਆਂ ਆਈਟਮਾਂ। ਇਹ ਸਾਰੀ ਸਟਾਲ ਇੱਥੇ ਮਿੱਟੀ ਦੇ ਬਰਤਨਾਂ ਦੀ ਆ। ਆ ਦੇਖੋ ਕਿੰਨਾ ਪਿਆਰਾ, ਬਹੁਤ ਭਾਰੀ ਹੈ, ਨਹੀਂ ਚੱਕਦੇ। ਆ ਦੇਖੋ ਕਿੰਨੀ ਸੋਹਣੀ ਅਸੈਸਰੀ ਆ, ਬਹੁਤ ਸੋਹਣੀ ਅਸੈਸਰੀ ਆ।
ਜੋਕਰ ਨਾਲ ਹੈਲੋ ਕਰਨੀ ਆ ਮੰਮੀ? ਜੋਕਰ ਨਾਲ ਹੈਲੋ ਕਰਨੀ ਆ?
ਨਹੀਂ, ਉਹ ਵਿਚਾਰਾ ਇੰਨੇ ਡੰਡਿਆਂ ਤੇ ਜੇ ਘੁੰਮ ਰਿਹਾ, ਉਹਦੇ ਨਾਲ ਹੈਲੋ ਕੀ।
ਨਹੀਂ, ਇੱਕ ਥੱਲੇ ਆ, ਉਹਦੇ ਨਾਲ ਹੈਲੋ ਕਰ।
ਅੱਛਾ ਜੀ, ਬਸ ਠੀਕ ਹੈ।
ਭੂਤ ਬੰਗਲਾ, ਹਾਂ, ਉਧਰ ਜਾ ਰਹੀ ਆ।
ਭੂਤ ਬੰਗਲਾ ਚਲੀ।
ਭੂਤ ਬੰਗਲਾ ਤੁਸੀਂ ਦੇਖ ਲਓ ਜੇ ਜਾਣਾ। ਮੈਨੂੰ ਤਾਂ ਬਸ ਇਦਾਂ ਹੀ ਨਾ ਗੇੜੇ ਕੱਢਣਾ ਹੀ ਜ਼ਿਆਦਾ ਵਧੀਆ ਲੱਗਦਾ। ਇੱਥੇ ਬਹੁਤ ਕੁਛ ਆ carnival ਮੇਲੇ ਤੇ। ਜਬ ਜੀ ਕਨਫਿਊਜ਼ ਹੋ ਗਈ ਕਿਹੜੀ ਆਈਸਕ੍ਰੀਮ। ਤੇ ਦੇਖਦੇ ਆ ਬਾਕੀ ਇੱਥੇ ਨਮਕੀਨ ਕੀ ਆ। ਇੱਥੇ ਹਰ ਤਰ੍ਹਾਂ ਦੀ ਆਈਟਮ ਦੀ ਸਟਾਲ ਲੱਗੀ ਹੋਈ ਆ। ਮਿਲੋ ਜੀ। ਹੈਲੋ ਬੇਟਾ, thank you. ਮਿਲੇ, ਬੜਾ ਵਧੀਆ ਲੱਗਿਆ। ਉਹ ਕਹਿੰਦੇ ਬਾਏ ਐਂਡ ਲਾਈਕ।
ਕੁੜੀਆਂ ਵਾਲੇ ਮਾਰ ਕੇ ਐ ਕਰਕੇ।
ਹਾਂ, ਮਸਤ ਮਸਤ ਮੌਲਾ। ਖੁਸ਼ੀ ਆਪਣੀ ਭੂਆ ਨਾਲ ਕਹਿੰਦੀ ਮੈਂ ਗੇੜਾ ਕੱਢ ਲਵਾਂ carnival, ਤੇ ਅਸੀਂ ਇੱਥੇ ਕੁਝ ਖਾ ਪੀ ਲਈਏ। ਤੇ ਮੇਲੇ 'ਚ ਬਹੁਤ ਰੌਣਕਾਂ ਨੇ। ਇੱਥੇ ਆ ਟੇਬਲ ਵੀ ਨੇ ਬੈਠ ਕੇ ਖਾਣ ਲਈ। ਔਰ ਜਬ ਜੀ ਹੈਲੋ ਕਰਿਓ। ਜਬ ਜੀ, ਅੱਛਾ, ਆਈਸਕ੍ਰੀਮ ਖਾ ਰਹੀ ਹੈ। ਨਹੀਂ ਵੀ ਹੈਲੋ ਨਹੀਂ। ਜਬ ਜੀ ਉਹ ਤੋਂ ਡਰ ਰਹੀ ਆ। ਸਰ ਕਟਾ ਹੁਆ। ਅੱਛਾ, ਜਬ ਜੀ ਇਹ ਤੋਂ ਡਰ ਰਹੀ ਆ। ਆ ਛਤਰੀ ਦੇ ਦੇਖੋ, ਆ ਦੇਖੋ, ਉਹਨਾਂ ਨੇ ਕੁਛ ਇਦਾਂ ਦਾ ਕੱਪੜੇ ਪਾਏ ਨੇ, ਜਬ ਜੀ ਤਾਂ ਡਰਦੀ ਆ। ਸਿਰ ਕਟਾ ਹੁਆ। ਇੱਧਰ ਹੌਰਰ ਹਿੱਸਾ। ਜਬ ਜੀ ਇੱਥੇ ਹੌਰਰ ਨਾ ਮਿਊਜ਼ਿਕ ਚੱਲ ਰਿਹਾ, ਜਬ ਜੀ ਡਰ ਰਹੀ ਹੈ, ਕਹਿੰਦੀ ਚਲੋ ਘਰੇ ਚੱਲਦੇ ਆ। ਉਹ ਸਾਹਮਣੇ ਉਹ ਰਾਉਂਡ ਰਾਉਂਡ ਘੁੰਮ ਕੇ ਨਾ ਜਿਹੜੀ ਸੈਲਫੀ ਬਣਦੀ ਆ, ਉਹ ਸੈਟਅਪ ਵੀ ਹੈਗਾ, ਪਤਾ ਨਹੀਂ ਉਹਨੂੰ ਕੀ ਕਹਿੰਦੇ ਨੇ। ਤੇ ਉਹ ਰੀਲ ਬਣਾਉਣਗੇ।
ਜੀ ਆ ਹੈਂਬਰ ਆ, ਪਤਾ ਨਹੀਂ ਥੈਂਬਰ ਆ, ਮੈਨੂੰ ਤਾਂ ਇੰਨਾ ਪਤਾ ਨਹੀਂ। ਇਹ ਕਹਿੰਦੇ ਅਸੀਂ ਬੈਠਣਾ ਹੀ ਬੈਠਣਾ, ਮੈਂ ਖਾ ਪੀ ਲਿਆ, ਇਸ ਕਰਕੇ ਖਾਣ ਪੀਣ ਤੋਂ ਪਹਿਲਾਂ ਝੂਟੇ ਵਗੈਰਾ ਲੈਣੇ ਚਾਹੀਦੇ ਨੇ। ਚਲੋ ਹੁਣ ਜਲਦੀ ਟਿਕਟ ਪੁੱਛੋ ਕਿੱਧਰ ਮਿਲਦੀ ਆ। ਇੱਧਰ ਜਾਣਗੇ, ਦੇਖਦੇ ਆ। ਇਹ ਟਿਕਟ ਤੋਂ ਬਿਨਾਂ ਹੀ ਆ ਗਏ। ਚਲ ਦੇਖਦੇ ਹਾਂ, ਟਿਕਟ ਪੁੱਛਦੇ ਨੇ। ਉਧਰ ਬਾਹਰਲੀ ਸਾਈਡ ਟਿਕਟ ਮਿਲਦੀ ਆ। ਆਹ ਥੈਂਬਰ ਆ ਜੀ, ਆ ਡੰਡੇ ਦੀ ਤਰ੍ਹਾਂ ਲਟਕ ਰਿਹਾ ਤੇ ਇਹਨੇ ਐਦਾਂ ਐਦਾਂ ਹਿੱਲਣਾ। ਥੈਂਬਰ ਆ ਕੀ ਆ ਇਹ ਮੋਟੂ? ਚਲੋ ਥੈਂਬਰ ਹੈਂਬਰ ਜਾ ਕੇ ਅੱਗੇ ਦੇਖਦੇ ਆ। ਹੈਪੀ ਉਧਰਲੀ ਸਾਈਡ ਟਿਕਟਾਂ ਮੈਂ ਤੇ ਉੱਧਰ ਗਿਆ। ਹੈਂਗਰ ਆ, ਹੈਂਗਰ ਆ ਜੀ। ਪਰ ਇੱਕ ਗੱਲ ਆ, carnival ਦੇ ਵਿੱਚ ਜਾ ਕੇ ਖਾਓ ਪੀਓ ਨਾ। ਇੱਕ ਤਾਂ ਇੱਥੇ ਟੇਸਟ ਨਹੀਂ ਹੈਗਾ ਕੋਈ ਕਿਸੇ ਚੀਜ਼ ਦਾ, ਉੱਪਰ ਜੀ ਜੋ 10-20 ਰੁਪਏ ਦੀ ਚੀਜ਼ ਆ, ਉਹ ਸਿੱਧਾ ਹੀ 50 ਤੋਂ 80 ਰੁਪਏ ਦੀ ਚੀਜ਼ ਆ। ਇਸ ਕਰਕੇ carnival 'ਚ ਨਾ ਜਾਓ। ਮਾਰਕੀਟ ਜਿੱਥੇ ਤੁਸੀਂ ਲੋਕਲ ਜਾਣਦੇ ਹੋ ਕੁਝ ਖਾਣ ਪੀਣ ਦਾ, ਉੱਥੇ ਖਾਓ। ਇਹਦਾ ਹੀ ਰਿਜ਼ਲਟ ਆ। ਕੋਲਡ ਡਰਿੰਕ ਪੀਤਾ, ਬੇਕਾਰ ਟੇਸਟ, ਮਿਕਸ ਸੀ, ਮਿਲਾਵਟੀ। ਬਰਗਰ ਖਾਦਾ, ਬੇਕਾਰ, ਉਹਦਾ ਕੋਈ ਟੇਸਟ ਨਹੀਂ ਸੀ। ਬਾਕੀ ਘੁੰਮਣ ਫਿਰਨ ਲਈ ਠੀਕ ਆ। 30 ਰੁਪਏ ਟਿਕਟ ਆ ਐਂਟਰੀ, ਬੱਚੇ ਨੂੰ ਘੁਮਾਓ ਫਿਰਾਓ, ਇਹ ਇੰਜੋਇਮੈਂਟ ਤੱਕ ਠੀਕ ਆ। ਲਓ ਜੀ, ਇਹਦੀ ਵੇਟ ਹੋ ਰਹੀ ਆ, ਟਿਕਟ ਤਾਂ ਲੈ ਲਈ। ਜਪ ਜੀ, ਜਪ ਜੀ, ਤੁਸੀਂ ਉਹ ਗੱਡੀ 'ਚ ਝੂਟੇ ਲੈਣੇ ਆ? ਹੈ ਜੀ, ਗੱਡੀ 'ਚ ਬੈਠਣਾ? ਚਲੋ ਜਪ ਜੀ ਨੂੰ ਵੀ ਬਿਠਾਉਣੇ ਆ। ਜਪ ਜੀ ਨੇ ਆ ਗੱਡੀ ਲੈਣੀ ਆ, ਉਹਨਾਂ ਦਾ ਇਹ ਥੈਂਬਰ ਚੱਲਿਆ ਨਹੀਂ। ਇੱਧਰ ਨੂੰ ਹੋਈਏ ਜੱਪੂ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਪਕੜ ਕੇ ਬੈਠੋ। ਦੇਖਦੇ ਆ। ਉਹਨੂੰ ਹੌਸਲਾ ਜਿਹਾ ਦੇਈ ਜਬ ਰਮਨ। ਬਾਏ ਬਾਏ ਜੱਪੂ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਅੱਜ ਜਪਜੀ ਦਾ ਫਸਟ ਟਾਈਮ ਆ ਜਦੋਂ ਇਦਾਂ ਬੈਠੀ ਹੈ। ਵਾਓ। ਖੁਸ਼ੀ ਅਜੇ ਪੈਂਡਿੰਗ 'ਚ ਖੜੀ ਆ ਉੱਥੇ ਚਾਚੂ ਨਾਲ।
ਹੌਸਲਾ ਅਫਜ਼ਾਈ ਕਰ ਰਹੀ ਉਹਦੀ ਭੂਆ ਜਪਜੀ ਦੀ। ਠੀਕ ਆ ਹਜੇ ਤੱਕ ਤਾਂ ਜਪਜੀ। ਜਪਜੀ ਦਾ ਮੂਡ ਬਦਲ ਗਿਆ। ਜਪੂ, ਜਪਜੀ ਦਾ ਮੂਡ ਚੇਂਜ ਹੋ ਗਿਆ, ਸ਼ਾਇਦ ਕੰਪਲੀਟ ਹੋ ਗਏ। ਉਹਦਾ ਪਾਪਾ ਗਿਆ, ਉਹ ਡਰ ਗਈ, ਕਹਿੰਦੀ ਨਹੀਂ ਨਹੀਂ, ਰਹਿਣ ਦੇ ਫਿਰ ਮੋਟੂ, ਰਹਿਣ ਦੇ। ਚਲੋ ਕੋਈ ਗੱਲ ਨਹੀਂ, ਜਪਜੀ ਦਾ ਦਿਲ ਨਹੀਂ ਪਿਆ। ਚਲੋ ਆ ਜਾਓ ਇੱਧਰ, ਥੈਂਬਰ ਦੇਖਦੇ ਆ ਹੁਣ, ਥੈਂਬਰ ਦੇ ਨਜ਼ਾਰੇ। ਖੁਸ਼ੀ ਨੇ ਵੀ ਪਹਿਲੀ ਵਾਰ ਬੈਠਣਾ ਥੈਂਬਰ 'ਚ। ਸੌਰੀ ਜੀ ਸੌਰੀ, ਇਹ ਹੈਂਗਰ ਨਹੀਂ, ਇਹ ranger ਆ, ਉਹ ਲਿਖਿਆ ਹੋਇਆ, ਇਹਦਾ ਨਾਮ ਹੈ ranger, ਏਦਾਂ ਹਥੌੜਾ ਟਾਈਪ। ਤੇ ਹੁਣ ਇਹਨਾਂ ਦੀ ਵਾਰੀ ਆਈ, ਦੇਖਦੇ ਆ ਇਹਨਾਂ ਦਾ ਕੀ ਕਿੱਦਾਂ ਦਾ ਐਕਸਪੀਰੀਅੰਸ ਰਹੂਗਾ। ਹਾਲੋ ਉਹਨਾਂ ਨੂੰ ਇਧਰੋਂ ਤੀਸਰੀ ਸੀਟ ਮਿਲੀ ਆ। ਇਹਦੇ ਉੱਤੇ ਪੂਰੀ ਪ੍ਰੋਟੈਕਸ਼ਨ ਆ, ਨਾਲੇ ਤਾਂ ਬੈਲਟਾਂ ਲਗਾ ਰਹੇ ਨੇ, ਨਾਲੇ ਆ ਦੇਖੋ ਉੱਪਰ ਜਿਹੜਾ ਲੱਗੀ ਹੋਈ ਹੈ ਨਾ, ਇਹਦੇ ਨਾਲ ਪ੍ਰੋਟੈਕਟ ਕਰਨਗੇ। ਆਹ ਬੈਠੇ ਆ ਖੁਸ਼ੀ, ਖੁਸ਼ੀ ਦੇਖ ਰਹੀ ਹੈ ਪਰ ਉਹ ਇੱਧਰ ਕਲੀਅਰ ਨਹੀਂ ਆਣੀ। ਉਹਦਾ ਫਸਟ ਐਕਸਪੀਰੀਅੰਸ। ਲਾਸਟ ਦੇ ਉੱਪਰ ਆਹ ਜਿਹੜੀ ਆ ਫਰੇਮ ਆ ਸਟੀਲ ਦੀ, ਇਹਦੇ ਨਾਲ ਕਵਰ ਕਰਨਗੇ ਤੇ ਉਹਨੂੰ ਚੰਗੀ ਤਰ੍ਹਾਂ ਲੌਕ ਕੀਤਾ ਇੱਕ ਸਾਈਡ ਤੋਂ। ਇੱਕ ਇਹਦੀ ranger ਦੀ ਸਾਈਡ ਇੱਧਰ ਆ, ਡਰਾਈਵਰ ਸਾਈਡ, ਦੂਜੀ ਇੱਥੋਂ ਤੱਕ ਹਾਫ ਹੈ ਤੇ ਇੱਧਰ ਇੱਕ ਡਰਾਈਵਰ ਸਾਈਡ ਆ। ਦੋ ਸਾਈਡਾਂ ਨੇ ਇਹਦੀਆਂ, ਰਾਈਟ ਲੈਫਟ। ਲਓ ਜੀ, ranger ਚੱਲ ਪਿਆ।
ਇਹ ranger ਤਾਂ ਜੀ ਹੁਣ ਉੱਪਰਲੀ ਸਾਈਡ ਘੁੰਮ ਕੇ ਜਾ ਰਿਹਾ, ਫੁੱਲ ਗੇੜਾ। ਇਹ ਤਾਂ ਜਿਹੜਾ ਗਿਆ ਗਿਆ। ranger ranger ਹੋ ਗਈ ਇਹਨਾਂ ਦੀ ਤਾਂ।
ਤੁਸੀਂ ਤਾਂ ਥੱਲੇ ਕਹਿੰਦੇ ਪਜਾਮੇ ਨਹੀਂ ਉੜੀ ਤਾਂ ਤੇਰੇ ਨਾਲ।
ਹਾਂ, ਆਹ ਦੇਖੋ ਜੀ, ਉਹਨਾਂ ਦੀ ranger ranger ਹੋ ਰਹੀ ਆ। ਪਹਿਲਾਂ ਇਹਨਾਂ ਨੇ ਹਾਫ ਗੇੜਾ ਦਿੱਤਾ, ਹੁਣ ਫੁੱਲ ਗੇੜਾ ਹੋ ਗਿਆ। ਇਸ ਲਈ ranger 'ਚ ਸੋਚ ਕੇ ਬੈਠੇ, ਉੱਪਰ ਗੇੜਾ ਜਾਂਦਾ।
ਘਟ ਗਿਆ, ਘਟ ਗਿਆ ਹੁਣ।
ਤਿੰਨ ਗੇੜਿਆਂ ਤੋਂ ਬਾਅਦ, ਤਿੰਨ ਚਾਰ ਗੇੜਿਆਂ ਤੋਂ ਬਾਅਦ ਹੁਣ ਅੱਧਾ ਹਾਫ ਗੇੜਾ ਕੀਤਾ, ਹੁਣ ranger ਰੁਕੂਗਾ। ਤੇ ਹੁਣ ਦੇਖਦੇ ਇਹਨਾਂ ਦੀ ranger ranger ਤੋਂ ਬਾਅਦ ਇਹਨਾਂ ਦਾ ਕੀ ਹਾਲ ਹੋਇਆ ਹਨਾ। ਲੋ, ranger ਰੁਕ ਗਿਆ। ਲਓ ਜੀ, ਪਹਿਲੀ ਪ੍ਰੋਡਕਸ਼ਨ, ਦੂਜੀ ਵੀ ਹਟਾ ਤੇ ਤੀਜੀਆਂ ਬੈਲਟਾਂ। ਰੱਬ ਨੂੰ ਛੂ ਕੇ ਆਉਣਾ ਦਾ ਕੰਮ ਹੋ ਜਾਂਦਾ। ਰੱਬ ਦੇ ਦਰ ਤੋਂ ਹੀ ਮੁੜ ਕੇ ਆਏ ਨੇ ਹਨਾ ਮੋਟੂ? ਰੱਬ ਦੇ ਦਰ ਤੋਂ ਹੀ ਮੁੜ ਕੇ ਆਏ ਨੇ। ਦੇਖੋ, ਉਹਨਾਂ ਤੋਂ ਬੈਲਟ ਵੀ ਨਹੀਂ ਖੁੱਲਦੀ।
ਖੜੇ ਖੜੇ ਤੇ ਮੇਰੇ ਤਾਂ ਪੈਰ ਦੁਖਣ ਲੱਗ ਗਏ।
ਲੱਗਦਾ ਵਿਚਾਰੇ ਡਰ ਗਏ। ਆ ਗਏ, ਆ ਗਏ ਜੀ, ਆ ਗਏ। ਬੈ ਠੀਕ ਨੇ, ਸਮਾਈਲਾਂ ਤੋਂ ਤਾਂ ਸਹੀ ਲੱਗ ਰਿਹਾ।
ਤੁਸੀਂ ਤਾਂ ਦੌੜੇ ਗਿਆ ਸਾਰਾ ਕੁਛ।
ਬਾਕੀ ਇੰਟਰਵਿਊ ਲੈਣੇ ਉਹਨਾਂ ਦਾ। ਆ ਜਾਓ, ਆ ਗਏ ਜੀ, ਆ ਗਏ। ਆ ਜਾਓ, ਆ ਜਾ ਇੱਧਰ। ਇਹ ਖੁਸ਼ੀ, ਇੱਧਰ।
ਮੁੜ ਗਏ।
ਕਿਵੇਂ ਲੱਗਿਆ?
ਲੱਗਿਆ, ਮਜ਼ਾ ਆਇਆ। ਅਗਲੀ ਵਾਰ ਫੇਰ ਲਵਾਂਗੇ।
ਅੱਛਾ, ਅਗਲੀ ਵਾਰ ranger.
ਰੋਣ ਲੱਗ ਗਈ ਵਾਲੇ, ਮੈਂ ਮਰ ਗਈ।
ਮੈਂ ਕਦ ਰੋਈ ਆ?
ਮੈਂ ਨਹੀਂ ਕਹਿੰਦੀ ਮਹਿੰਦੀ, ਮੈਂ ਨਹੀਂ ਮਹਿੰਦੀ।
ਮੈਂ ਕਦ ਰੋਈ ਆ? ਨਾ, ਮੈਂ ਕਿਹਾ ਹੀ ਨਹੀਂ। ਮੈਂ ਸ਼ਬਦ ਸ਼ਬਦ ਵਧੀਆ ਚੱਲ, ਅਗਲੀ ਵਾਰ ਵੀ ਲਵਾਂਗੇ।
ਔਰ ਢਿੱਲਾ ਜਿਹਾ ਹੋ ਗਿਆ, ਉਹ ਐ ਖੁੱਲ ਗਿਆ। ਚਾਚੂ ਚਾਚੂ।
ਚਾਚੂ ਚਾਚੂ ਹੋ ਗਈ ਇਹਨਾਂ ਦੀ, ranger ranger ਹੋ ਗਈ। ਚਲੋ ਚਲੀਏ।
ਮੂੰਹ ਦੇਖ, ਮੂੰਹ ਦੇਖ। ਖਾ ਖਾ ਅੱਖਾਂ 'ਚ ਪਾਣੀ ਆਉਂਦਾ ਉਹਦੇ।
ਬਸ ਇਹ ਸੀ ਜੀ carnival. ਬਾਕੀ ਦੇਖੀਏ ਤੇ ਹੋਰ ਕੀ ਕਰਨਾ, ਕੀ ਛੱਡਣਾ, ਫਿਰ ਦੇਖਦੇ ਆ, ਘਰ ਨੂੰ ਚੱਲਦੇ ਆ। ਇਹ ਤਾਂ ਇੱਕ ਭੁੰਡੀਆਂ ਬਹੁਤ ਨੇ, ਮੀਂਹ ਪੈ ਕੇ ਹਟਿਆ ਜੀ ਤਾਂ ਕਰਕੇ। ਲਓ ਜੀ, ਜਿਸ ਹਿਸਾਬ ਨਾਲ ਜਹਾਜ਼ ਆਏ ਸੀ। ਇਹ ਖੁਸ਼ੀ ਮੈਂ ਇਹ ਬਾਏ ਬਾਏ, ਟੇਕ ਆਫ ਕਰੋ।
ਮੀਂਹ ਕਰਕੇ ਨਾ ਸਾਰਾ ਮੈਟ ਸਲਿੱਪ ਹੋਇਆ ਪਿਆ। ਚੱਲ ਜਾ, ਖੁਸ਼ੀ ਹੋਣਾ, ਐਡੀ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਜੀ, ਚੱਲੀਏ ਹੁਣ ਘਰ ਨੂੰ। ਜਿੱਦਾਂ ਜਿੱਦਾਂ ਰਾਤ ਹੁੰਦੀ ਇੱਥੇ ਭੀੜ ਵੱਧਦੀ ਜਾ ਰਹੀ ਆ।
ਪਤਾ ਲੱਗਣਾ ਚਾਹੀਦਾ ਵੀ ਉਹ
ਲਓ ਜੀ, ਗੁੱਡੀ ਦੇ ਵਾਲ ਇਹਨਾਂ ਨੂੰ ਮਿਲ ਗਏ। ਇੱਥੇ ਪਾਰਕਿੰਗ ਨਹੀਂ ਹੈਗੀ, ਜਿਸ ਕਰਕੇ ਟਾਈਮ ਨਾਲ ਸਕੂਟਰੀ ਲਿਆਈਏ। ਦੇਖੋ ਵਾਪਸੀ ਆਂਦੇ ਆਂਦੇ ਕਿੰਨਾ ਵਧੀਆ ਵਿਊ ਹੋ ਗਿਆ। ਪਰ ਖਾਣ ਪੀਣ ਦਾ ਅਰੇਂਜਮੈਂਟ ਨਾ ਰੱਖਿਓ ਇੱਥੇ, ਘੁੰਮਣ ਲਈ ਠੀਕ ਹੈ, ਬੱਚਿਆਂ ਨੂੰ ਘੁਮਾਉਣ ਲਈ ਠੀਕ ਹੈ। 30 ਰੁਪਏ ਦੀ ਟਿਕਟ ਦੇ ਵਿੱਚ ਜਿੰਨਾ ਮਰਜ਼ੀ ਘੁੰਮੋ, ਖਾਣ ਪੀਣ ਵਧੀਆ ਨਹੀਂ ਹੈਗਾ ਤੇ ਦੂਸਰੀ ਗੱਲ ਰੇਟ ਬਹੁਤ ਹਾਈ ਨੇ। ਜੀ ਘਰ ਚੱਲਦੇ ਆ ਤੇ ਬਲੌਗ ਦਾ ਇੱਥੇ ਐਂਡ ਕਰਦੇ ਆ। ਧੰਨਵਾਦ ਜੀ video ਦੇਖਣ ਲਈ।